ਸਤਿ ਸ੍ਰੀ ਅਕਾਲ ਦੋਸਤੋ, ਜੇ ਤੁਸੀਂ ਪੰਜਾਬੀ ਸੱਭਿਆਚਾਰ, Phulkari, ਪੱਗ, ਜੁੱਤੀ, punjabi suit ਨਾਲ ਪਿਆਰ ਕਰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਪੰਜਾਬ ਆਪਣੇ ਰਵਾਇਤੀ ਪਹਿਰਾਵੇ ਲਈ ਮਸ਼ਹੂਰ ਹੈ। ਪੰਜਾਬ ਦੇ ਮਰਦਾਂ ਅਤੇ ਔਰਤਾਂ ਦੇ ਪਹਿਰਾਵੇ ਸਾਡੀ ਸੱਭਿਆਚਾਰਕ ਪਛਾਣ ਦਾ ਦਰਪਣ ਹੈ। ਪੰਜਾਬ ਦੇ ਪਹਿਰਾਵੇ ਵਿੱਚ ਰੰਗੀਨ ਅਤੇ ਗੁੰਝਲਦਾਰ ਕਢਾਈ ਵਾਲੇ ਪਹਿਰਾਵੇ ਸ਼ਾਮਲ ਨੇ, ਜਿਵੇਂ ਕਿ ਮਰਦਾਂ ਅਤੇ ਔਰਤਾਂ ਵਿੱਚ Phulkari ਦੋਵਾਂ ਦੁਆਰਾ ਪਹਿਨੀ ਜਾਂਦੀ ਹੈ। ਮਰਦਾਂ ਦਾ ਕੁੜਤਾ ਪਜਾਮਾ, ਧੋਤੀ, ਤੁਰਲੇ ਵਾਲੀ ਪੱਗ ਅਤੇ ਜੁੱਤੀ ਉਹਨਾਂ ਦੀ ਸ਼ਾਨ ਦਰਸਾਉਂਦੇ ਨੇ। ਦੂਜੇ ਪਾਸੇ ਔਰਤਾਂ ਦਾ ਸਲਵਾਰ ਕਮੀਜ਼, Phulkari ਅਤੇ ਗੋਟੇਦਾਰ ਦੁਪੱਟਾ ਰੰਗ ਰੂਪ ਦੀ ਖੂਬਸੂਰਤੀ ਬਿਆਨ ਕਰਦੇ ਨੇ। ਇਹ ਪਹਿਰਾਵਾ ਨਾ ਸਿਰਫ ਰਵਾਇਤੀ ਹਨ, ਸਗੋਂ ਪੰਜਾਬ ਦੀ ਧਰਤੀ ਦੇ ਰੰਗਾਂ, ਮੌਸਮ ਅਤੇ ਵਿਰਸੇ ਨਾਲ ਵੀ ਜੁੜੇ ਹੋਏ ਹਨ। ਇਹਨਾਂ ਦੀ ਆਪਣੀ ਵੱਖਰੀ ਸ਼ੈਲੀ ਹੈ। ਆਓ ਪੰਜਾਬ ਦੇ ਰਵਾਇਤੀ ਪਹਿਰਾਵੇ ਬਾਰੇ ਜਾਣੀਏ। ਪਹਿਲਾਂ ਆਪਾਂ ਔਰਤਾਂ ਦੇ ਪਹਿਰਾਵੇ ਦੀ ਗੱਲ ਕਰ ਲੈਂਦੇ ਹਾਂ। ਸਲਵਾਰ ਕਮੀਜ਼। ਸਲਵਾਰ ਕਮੀਜ਼ ਔਰਤਾਂ ਦੁਆਰਾ ਆਮ, ਪਸੰਦੀਦਾ ਅਤੇ ਵਿਆਪਕ ਤੌਰ 'ਤੇ ਪਹਿਨਿਆ ਜਾਣ ਵਾਲਾ ਪਹਿਰਾਵਾ ਹੈ। ਇਸ ਦੇ ਤਿੰਨ ਹਿੱਸੇ ਹੁੰਦੇ ਨੇ: ਸਲਵਾਰ, ਕਮੀਜ਼ ਅਤੇ ਚੁੰਨੀ। ਇੱਕ ਪੁਸ਼ਾਕ ਸੀ ਘੱਗਰਾ ਅਤੇ ਕੁੜਤੀ। ਘੱਗਰੇ ਦੇ ਨਾਲ ਉੱਚੀ ਕੁੜਤੀ ਪਾਉਂਦੀਆਂ ਸੀ, ਪਰ ਅੱਜ ਕੱਲ੍ਹ ਜ਼ਿਆਦਾਤਰ ਔਰਤਾਂ ਸਲਵਾਰ ਕਮੀਜ਼ ਅਤੇ ਚੁੰਨੀ ਹੀ ਪਹਿਨਦੀਆਂ ਹਨ। ਪੱਛਮੀ ਪ੍ਰਭਾਵ ਕਰਕੇ ਜੀਨਸ, ਜੈਕਟ, ਸ਼ੋਰਟਸ ਆਦਿ ਵੀ ਪਹਿਨੇ ਜਾਂਦੇ ਨੇ। ਪੁਰਾਣੀਆਂ ਔਰਤਾਂ ਕੁੜਤਾ ਸੁੱਥਣ, ਕੁੜਤਾ ਚੂੜੀਆਂ ਵਾਲੀ ਸੁੱਥਣ, ਕਮੀਜ਼ ਸੁੱਥਣ ਆਮ ਪਹਿਨਦੀਆਂ ਸੀ। ਆਪਾਂ ਹੁਣ ਥੋੜ੍ਹੀ ਜਿਹੀ ਚੁੰਨੀ ਬਾਰੇ ਗੱਲ ਕਰ ਲੈਂਦੇ ਹਾਂ। ਪਹਿਲਾਂ ਔਰਤਾਂ ਸਿਰ 'ਤੇ ਚੁੰਨੀ ਜਾਂ ਦੁਪੱਟਾ ਲੈਂਦੀਆਂ ਸੀ। ਪੜ੍ਹੀਆਂ ਲਿਖੀਆਂ ਔਰਤਾਂ ਜਾਂ ਜੋ ਸ਼ਹਿਰਾਂ ਵਿੱਚ ਰਹਿੰਦੀਆਂ ਸੀ, ਉਹ ਗਲ ਵਿੱਚ ਚੁੰਨੀ ਲੈ ਲੈਂਦੀਆਂ ਸੀ। ਚੁੰਨੀ ਦਾ ਵੀ ਪੱਗ ਜਿੰਨਾ ਹੀ ਸਤਿਕਾਰ ਹੈ। ਬੁੱਕਲ ਮਾਰੋ ਖੇਸ ਦੀ, ਵਹੁਟੀ ਆਈ ਲਾੜੇ ਦੇ ਮੇਚ ਦੀ। ਚੁੰਨੀ ਰੰਗ ਦੇ ਲਲਾਰੀਆ, ਮੇਰੇ ਅਲਸੀ ਦੇ ਫੁੱਲ ਵਰਗੀ। Phulkari. Phulkari ਪੰਜਾਬੀ ਸੱਭਿਆਚਾਰ ਵਿੱਚ ਬਹੁਤ ਮਹੱਤਵ ਰੱਖਦੀ ਹੈ। ਇਹ ਇੱਕ ਰਵਾਇਤੀ ਕਢਾਈ ਤਕਨੀਕ ਹੈ। Phulkari ਦਾ ਕੰਮ ਆਮ ਤੌਰ 'ਤੇ ਦੁਪੱਟਿਆਂ, ਸ਼ਾਲਾਂ ਅਤੇ ਕਮੀਜ਼ਾਂ 'ਤੇ ਦੇਖਿਆ ਜਾਂਦਾ ਹੈ, ਜਿਸ ਨਾਲ ਪੰਜਾਬੀ ਪਹਿਰਾਵੇ ਵਿੱਚ ਰੰਗ ਅਤੇ ਕਲਾਕਾਰੀ ਦੀ ਚਮਕ ਸ਼ਾਮਲ ਹੁੰਦੀ ਹੈ।
ਇੱਕ ਹੋਰ ਪਹਿਰਾਵਾ ਜਿਹੜਾ ਔਰਤਾਂ ਦੁਆਰਾ ਪਹਿਨਿਆ ਜਾਂਦਾ, ਉਹ ਹੈ ਚੂੜੀਦਾਰ ਪਜਾਮਾ। ਇਹ ਇੱਕ ਫਿੱਟ ਕੀਤਾ ਹੋਇਆ ਟਰਾਊਜ਼ਰ ਹੈ ਜੋ ਗਿੱਟਿਆਂ ਤੱਕ ਟੇਪਰ ਹੁੰਦਾ, ਜਿੱਥੇ ਇਹ ਪਲੇਟਾਂ ਵਿੱਚ ਇਕੱਠਾ ਹੁੰਦਾ। ਇਹ ਦੇਖਣ ਵਿੱਚ ਕਾਫੀ ਗੁੰਝਲਦਾਰ ਦਿਖਦਾ। ਇਸ ਨਾਲ ਅਕਸਰ ਛੋਟੀ ਕਮੀਜ਼ ਪਾਈ ਜਾਂਦੀ ਹੈ। ਇਹ ਆਮ ਅਤੇ ਰਸਮੀ ਦੋਨਾਂ ਤਰ੍ਹਾਂ ਦੇ ਮੌਕਿਆਂ 'ਤੇ ਪਹਿਨਿਆ ਜਾ ਸਕਦਾ ਹੈ। ਹੁਣ ਆਪਾਂ ਮਰਦਾਂ ਦੇ ਪਹਿਰਾਵੇ ਦੀ ਗੱਲ ਕਰਦੇ ਹਾਂ। ਕੁੜਤਾ ਪਜਾਮਾ। ਕੁੜਤਾ ਪਜਾਮਾ ਮਰਦਾਂ ਦੁਆਰਾ ਪਹਿਨਿਆ ਜਾਣ ਵਾਲਾ ਇੱਕ ਰਵਾਇਤੀ ਪਹਿਰਾਵਾ ਹੈ। ਇਹ ਲੰਬਾ ਅਤੇ ਢਿੱਲੀ ਦਿੱਖ ਵਾਲਾ ਹੁੰਦਾ ਅਤੇ ਪਜਾਮਾ ਵੀ ਇਸ ਦੇ ਨਾਲ ਮੇਲ ਖਾਂਦਾ ਹੁੰਦਾ। ਕੁੜਤਾ ਸਾਦਾ ਜਾਂ ਥੋੜ੍ਹੀ ਕਢਾਈ ਵਾਲਾ ਹੁੰਦਾ। ਇਹ ਪਹਿਨਣ ਵਿੱਚ ਬੜਾ ਆਰਾਮਦਾਇਕ ਹੁੰਦਾ। ਵਧੀਆ ਦਿੱਖ ਲਈ ਇਸ ਦੇ ਉੱਪਰ ਕਮਰ ਕੋਟ ਅਤੇ ਵੇਸਟ ਵੀ ਪਾ ਲੈਂਦੇ ਹਨ। Punjabi pagg. Punjabi pagg ਮਰਦਾਂ ਦੇ ਪਹਿਰਾਵੇ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਸੱਭਿਆਚਾਰਕ ਅਤੇ ਧਾਰਮਿਕ ਮਹੱਤਵ ਰੱਖਦੀ ਹੈ। ਇਸ ਨੂੰ ਮਾਣ ਸਨਮਾਨ ਅਤੇ ਪਛਾਣ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪੰਜਾਬੀ ਮਰਦ ਅਕਸਰ ਵੱਖ ਵੱਖ ਰੰਗਾਂ ਅਤੇ ਸ਼ੈਲੀਆਂ ਵਿੱਚ ਪੱਗ ਬੰਨ੍ਹਦੇ ਹਨ। ਸ਼ੈਲੀ ਵੱਖ ਵੱਖ ਖੇਤਰਾਂ ਜਾਂ ਭਾਈਚਾਰਿਆਂ ਨੂੰ ਦਰਸਾਉਂਦੀ ਹੈ। ਢੋਲ 'ਤੇ ਡੱਗੇ 'ਤੇ ਜਦੋਂ ਪੈਂਦਾ ਭੰਗੜਾ, ਸਾਰਿਆਂ ਨੂੰ ਇੱਕੋ ਗੱਲ ਕਹਿੰਦਾ ਭੰਗੜਾ, ਆ ਇੱਧਰ ਆ ਦਿਲਦਾਰਾ, ਟੇਢੀ ਪੱਗ ਵਾਲਿਆ, ਟੇਢੀ ਪੱਗ ਵਾਲਿਆ। ਹੁਣ ਆਪਾਂ ਗੱਲ ਕਰਦੇ ਹਾਂ ਜੁੱਤੀ ਦੀ। Punjabi jutti ਇੱਕ ਰਵਾਇਤੀ ਜੁੱਤੀ ਹੈ ਜੋ ਮਰਦਾਂ ਅਤੇ ਔਰਤਾਂ ਦੋਵਾਂ ਦੁਆਰਾ ਪਹਿਨੀ ਜਾਂਦੀ ਹੈ। ਇਹ ਹੱਥ ਨਾਲ ਬਣੇ ਚਮੜੇ ਦੇ ਜੁੱਤੇ ਆਪਣੇ ਰੰਗੀਨ ਗੁੰਝਲਦਾਰ ਕਢਾਈ ਦੇ ਕੰਮ ਲਈ ਜਾਣੇ ਜਾਂਦੇ ਨੇ। ਪੰਜਾਬੀ ਜੁੱਤੀਆਂ ਨੂੰ ਅਕਸਰ ਮਣਕਿਆਂ ਜਾਂ ਰੰਗਦਾਰ ਧਾਗਿਆਂ ਨਾਲ ਸ਼ਿੰਗਾਰਿਆ ਜਾਂਦਾ ਹੈ ਅਤੇ ਖਾਸ ਮੌਕਿਆਂ ਅਤੇ ਤਿਉਹਾਰਾਂ 'ਤੇ ਪਹਿਨਿਆ ਜਾਂਦਾ ਹੈ। ਪੁਰਾਣੇ ਜ਼ਮਾਨੇ ਵਿੱਚ ਆਦਮੀ ਧੋੜੀ ਦੀ ਜੁੱਤੀ ਪਹਿਨਦੇ ਸਨ ਅਤੇ ਸੁਆਣੀਆਂ ਜਰੀ ਦੀ ਜੁੱਤੀ ਪਾਉਂਦੀਆਂ ਸੀ। ਅਮੀਰ ਘਰਾਂ ਵਿੱਚ ਆਦਮੀ ਲੰਬੀਆਂ ਨੋਕ ਵਾਲੀਆਂ ਤਿੱਲੇ ਵਾਲੀਆਂ ਜੁੱਤੀਆਂ ਪਾਉਂਦੇ ਸੀ। ਜਨਾਨੀਆਂ ਦੀਆਂ ਵੀ ਤਿੱਲੇ ਵਾਲੀਆਂ ਜੁੱਤੀਆਂ ਹੁੰਦੀਆਂ ਸੀ। ਕਸੂਰ ਦੀ ਜੁੱਤੀ ਵੀ ਕਾਫੀ ਪ੍ਰਸਿੱਧ ਸੀ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਸਾਰ ਨਾ ਕੋਈ, ਉਨ੍ਹੀਂ ਰਾਹੀਂ ਸਾਨੂੰ ਮੁੜਨਾ ਪਿਆ। ਅੱਜ ਕੱਲ੍ਹ ਤਾਂ ਨਵੇਂ ਤਰ੍ਹਾਂ ਦੇ ਸਲੀਪਰ, ਸੈਂਡਲ, ਜੁੱਤੇ ਅਤੇ ਚੱਪਲਾਂ ਆਦਿ ਪਹਿਨੇ ਜਾਂਦੇ ਹਨ। ਪਰੰਪਰਾਗਤ ਪੰਜਾਬੀ ਸੱਭਿਆਚਾਰ ਪਹਿਰਾਵਾ ਇਸ ਖੇਤਰ ਦੀ ਸੱਭਿਆਚਾਰਕ ਅਮੀਰੀ ਨੂੰ ਦਰਸਾਉਂਦਾ ਹੈ। ਇਹ ਪੁਰਾਤਨ ਅਤੇ ਸਮਕਾਲੀ ਸੰਯੋਜਨ ਨੂੰ ਦਰਸਾਉਂਦਾ ਹੈ।
ਪੰਜਾਬੀ ਪਹਿਰਾਵਾ ਨਾ ਸਿਰਫ ਪੰਜਾਬੀ ਲੋਕਾਂ ਦੀ ਸੱਭਿਆਚਾਰਕ ਪਛਾਣ ਨੂੰ ਦਰਸਾਉਂਦਾ ਹੈ, ਸਗੋਂ ਉਹਨਾਂ ਦੇ ਜਸ਼ਨਾਂ ਅਤੇ ਰੋਜ਼ਾਨਾ ਜੀਵਨ ਵਿੱਚ ਵੀ ਖੂਬਸੂਰਤ ਸੁਹਜ ਦੀ ਛੋਹ ਦਿੰਦਾ ਹੈ। ਦੋਸਤੋ, ਵੀਡੀਓ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਸ ਨਾਲ ਮੈਨੂੰ ਹੌਸਲਾ ਮਿਲਦਾ ਤਾਂ ਕਿ ਮੈਂ ਤੁਹਾਡੇ ਲਈ ਹੋਰ ਵੀ ਵਧੀਆ ਤਰੀਕੇ ਨਾਲ ਤੇ ਦਿਲਚਸਪ ਵੀਡੀਓ ਬਣਾ ਸਕਾਂ। ਸਤਿ ਸ੍ਰੀ ਅਕਾਲ।